ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani Dairy Farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਐਨ ਕੇ ਫਾਰਮ। ਇਸ ਫਾਰਮ 'ਚ ਅੱਗੇ ਆਪਾਂ ਦੋ ਜਰਸੀ ਵੜਾਂ ਦੀਆਂ ਵੀਡੀਓ ਕਵਰ ਕੀਤੀਆਂ ਸੀਗੀਆਂ, ਉਹ ਨਗ ਵੀਰ ਦੇ ਸੇਲ ਹੋ ਗਏ। ਅੱਜ ਦੀ ਵੀਡੀਓ ਦੋ ਟੌਪ ਦੀਆਂ ਤੁਹਾਨੂੰ ਜਰਸੀ ਵੜਾਂ ਦਿਖਾ ਦੇਣੀਆਂ, ਬਿਲਕੁਲ ਨਾਰਮਲ ਰੇਟ ਵਾਲੀਆਂ।
ਪਰੇ ਹੋ ਜਾ ਤੂੰ, ਮਾੜੀ ਵੀਡੀਓ ਬਣਾ ਲੈਂਦੇ ਮੈਨੂੰ। ਦੋ ਦੰਦ ਬੱਚੀ।
ਇੱਕ ਤਾਜ਼ੀ ਸੂਈ ਸਵਾਈ, ਇੱਕ ਉਸ ਕੁ ਦਿਨ ਕੱਚੀ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਜੇ। ਜਿਹੜੇ ਵੀਰ ਨੂੰ ਜਿਹੜੀ ਵੈੜ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਮੈਂ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚਲਾ ਦੂੰਗਾ। ਦੋਸਤੋ, ਵੈੜ ਪਹਿਲਾ ਸੂਆ ਸੂਈ ਆ, ਕੱਲ੍ਹ ਹੀ ਸਵੇਰੇ ਸੂਈ ਆ ਵੀਰ ਕਹਿੰਦਾ, ਤੇ 9-10 ਕਿਲੋ ਬੋਲਾ ਵੀਰ ਕਹਿੰਦਾ ਤਿਆਰ ਆ, ਤੇ ਮਗਰ ਇਹਦੇ ਵੱਛਾ ਵਾ, ਤੇ ਦੰਦੋਂ ਵੀਰ ਕਹਿੰਦਾ ਦੋਂਦੀ ਆ। 13-14 ਕਿਲੋ ਆਰਾਮ ਨਾਲ ਨਾਰਮਲ ਚਵਾ ਦੂ ਵੀਰ ਕਹਿੰਦਾ। ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਆ, ਚੰਗਾ ਹਵਾਨਾ ਤਿਆਰ ਕੀਤਾ ਹੋਇਆ, ਪੂਰਾ ਪੱਟਾਂ 'ਚ ਫਸਦਾ। ਚਾਰੇ ਥਣ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ ਚਵਾਈ ਵਾਲੇ। ਤੇ ਵੀਰ ਨੇ ਡਿਮਾਂਡ ਕੀਤੀ ਹੋਈ ਆ 30,000 ਰੁਪਈਆ, ਉਹ 'ਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਦੋਸਤੋ, ਦੂਜੇ ਨੰਬਰ ਵਾਲੀ ਵੈੜ ਦੀ ਗੱਲ ਕਰਦੇ ਆ। ਇਹ ਵੈੜ ਦੋਸਤੋ ਪਹਿਲਾ ਸੂਆ ਸੂਣ ਵਾਲੀ ਆ, ਪੂਰੀ ਹਜੇ 20 ਦਿਨ ਕੱਚੀ ਆ, ਤੇ 20 ਦਿਨਾਂ 'ਚ ਸੋਹਣਾ ਹਵਾਨਾ ਤਿਆਰ ਕਰ ਜਾਣਾ ਵੱਛੀ ਨੇ, ਤੇ ਦੰਦੋਂ ਵੀਰ ਕਹਿੰਦਾ ਦੋਂਦੀ ਆ। ਆ ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ ਬੈਕ ਸਾਈਡ ਤੋਂ, ਆ ਦੇਖ ਸਕਦੇ ਆ ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਚਵਾਈ ਵਾਲੇ, ਤੇ 20 ਦਿਨਾਂ 'ਚ ਸੋਹਣਾ ਹਵਾਨਾ ਤਿਆਰ ਕਰ ਜਾਣਾ ਵੱਛੀ ਨੇ। ਹਜੇ ਕਾਫੀ ਜਿਹੜੀਆਂ ਵਲ ਢਿੱਲਾਂ ਪਈਆਂ ਹਵਾਨੇ ਆ, ਦੇਖ ਸਕਦੇ ਆ। ਆ ਦੇਖ ਸਕਦੇ ਆ ਸੋਹਣੀ ਵੱਛੀ ਹੈ ਦੋਸਤੋ।
ਕੰਨ ਪਰ ਸੀਗਾ ਜੀ, ਕੰਨ ਪਰ।
ਆ ਬੈਕ ਸਾਈਡ ਤੋਂ ਫਿਰ ਦੁਬਾਰਾ ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ। ਤੇ ਬਾਈ ਨੇ ਪ੍ਰਾਈਸ ਰੱਖਿਆ ਵਾ ਸਿਰਫ 30,000 ਰੁਪਈਆ ਇਹਦਾ ਵੀ, ਤੇ ਵੀਰ ਕਹਿੰਦਾ ਇਹ 'ਚੋਂ ਹੀ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਜਿਹੜੀ ਗਾਂ, ਜਿਹੜੇ ਵੀਰ ਨੂੰ ਜਿਹੜੀ ਵੈੜ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਦੋ ਜਰਸੀ ਵੜਾਂ ਸੇਲ ਸੀਗੀਆਂ।
ਬੋਲੋ।
ਅਗਲੀ ਵੀਡੀਓ ਜਲਦ ਮਿਲਾਂਗੇ।
ਬੋਲੋ ਬੋਲੋ।
ਚੈਨਲ ਸਾਰਾ ਪਿਆਰ ਦੇ ਲਈ ਮੈਂ ਸਾਰਾ ਧੰਨਵਾਦ ਕਰਦਾ ਦਿਲੋਂ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।